ਇੱਕ ਹਿੰਦੂ ਮੰਦਰ ਦੇ ਉੱਤੇ ਪਰਮਾਣੂ ਬੰਬ ਡਿੱਗਿਆ। ਇੱਕ ਸਾਬਕਾ ਸਫਾਈ ਕਰਮਚਾਰੀ, ਉਸਨੇ ਕਲੇਮ ਕੀਤਾ ਕਿ 1995 ਤੋਂ ਲੈ ਕੇ 2014 ਤੱਕ 19 ਸਾਲ, 19 ਸਾਲਾਂ ਤੱਕ ਉਸਨੇ ਇੱਕ ਮੰਦਰ ਜਿੱਥੇ ਉਹ ਕੰਮ ਕਰਦਾ ਸੀ, ਉਸ ਮੰਦਰ 'ਚ ਮੰਦਰ ਦੇ ਜਿਹੜੇ ਪ੍ਰਬੰਧਕ ਸੀ, ਉਹਨਾਂ ਦੇ ਨਾਲ ਜੁੜੇ ਕੁਝ ਅਸਰ ਰਸੂਖ ਵਾਲੇ ਲੋਕਾਂ ਨੇ ਉਸ ਦੀਆਂ ਅੱਖਾਂ ਦੇ ਸਾਹਮਣੇ ਸੈਂਕੜੇ ਲਾਸ਼ਾਂ, ਜਿਨ੍ਹਾਂ ਦੇ ਵਿੱਚ ਔਰਤਾਂ ਅਤੇ ਛੋਟੀ ਉਮਰ ਦੀਆਂ ਕੁੜੀਆਂ ਸ਼ਾਮਲ ਸਨ, ਉਹਨਾਂ ਨੂੰ ਦਫਨਾਉਣ ਜਾਂ ਸਾੜਨ ਲਈ ਉਸਨੇ ਕੰਮ ਕੀਤਾ। ਇਹ ਉਸਨੇ ਕਲੇਮ ਕੀਤਾ, ਇਹ ਉਸਨੇ ਦਾਅਵਾ ਕੀਤਾ ਤੇ ਮੰਦਰ ਦੇ ਪ੍ਰਬੰਧਕਾਂ ਦੇ ਦਬਾਅ ਥੱਲੇ। ਇਹ ਗੱਲ ਆਪਣੇ ਆਪ ਦੇ ਵਿੱਚ ਇੱਕ ਪਰਮਾਣੂ ਬੰਬ ਹੈ। ਸੋ ਉਹ ਸਫਾਈ ਕਰਮਚਾਰੀ ਨੇ 3 ਜੁਲਾਈ ਨੂੰ, ਜਿਹੜੀ ਹੁਣ ਲੰਘੀ ਹੈ ਇਸੇ ਮਹੀਨੇ ਦੀ, 3 ਜੁਲਾਈ 2025 ਨੂੰ ਕਰਨਾਟਕਾ 'ਚ ਧਰਮਸਥਲ ਨਾਮ ਦਾ ਇੱਕ ਸ਼ਹਿਰ ਹੈ, ਧਰਮਸਥਲ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਅਤੇ ਫੋਟੋਗ੍ਰਾਫਿਕ ਫੋਟੋਆਂ ਅਤੇ ਕੁਝ ਹੱਡੀਆਂ ਦੇ ਅਵਸ਼ੇਸ਼ ਸਬੂਤਾਂ ਦੇ ਤੌਰ ਦੇ ਉੱਤੇ ਪੇਸ਼ ਕੀਤੇ ਉਸ ਬੰਦੇ ਨੇ। ਖਬਰ ਬਹੁਤ ਵੱਡੀ ਖਬਰ ਹੈ। 11 ਜੁਲਾਈ 2025 ਨੂੰ ਜਿਹੜਾ ਉਹ ਸਫਾਈ ਸੇਵਕ ਆ, ਉਹ ਬੈਲਥੰਗੜੀ ਅਦਾਲਤ ਦੇ ਵਿੱਚ ਬਿਆਨ ਦੇਣ ਦੇ ਲਈ, ਆਪਣੀ ਸਟੇਟਮੈਂਟ ਦੇਣ ਦੇ ਲਈ ਪਹੁੰਚਦਾ। ਕਰਨਾਟਕ ਸਰਕਾਰ ਨੇ 19 ਜੁਲਾਈ 2025 ਨੂੰ ਜਿਹੜਾ ਸਟੇਟ ਦਾ ਡੀਜੀਪੀ ਹੈ ਪ੍ਰਣਬ ਮੋਹੰਤੀ, ਉਹਦੀ ਅਗਵਾਈ ਦੇ ਵਿੱਚ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਉਹ ਬਣਾ ਦਿੱਤੀ ਕਿ ਉਹ ਇਸ ਸਾਰੇ ਮਾਮਲੇ ਦੀ ਹੈ ਜਿਹੜੀ ਪੜਤਾਲ ਕਰੂਗੀ ਉਹ ਜਿਹੜੀ ਟੀਮ ਹੈ। ਸੋ ਜਿਹੜੇ ਦੋਸ਼ ਲਾਏ ਗਏ ਨੇ ਜਾਂ ਜਿਹੜੀ ਸਟੇਟਮੈਂਟ ਦਿੱਤੀ ਹੈ ਉਸ ਸਫਾਈ ਕਰਮਚਾਰੀ ਨੇ, ਉਸ ਦਾ ਨਾਮ ਨਹੀਂ ਦੱਸਿਆ ਗਿਆ ਤੇ ਉਹਦੀ ਜਿਹੜੀ ਪਹਿਚਾਣ ਆ ਉਹ ਬੜੀ ਗੁਪਤ ਰੱਖੀ ਗਈ ਹੈ, ਕਿਉਂਕਿ ਕੇਸ ਬਹੁਤ ਵੱਡਾ ਇਹ ਮਾਮਲਾ ਬਹੁਤ ਵੱਡਾ, ਵਾਕਈ ਪਰਮਾਣੂ ਬੰਬ ਹੈ।